ਰਾਜਾ ਵੜਿੰਗ ਨੇ ਕੱਲ ਸਵਾਲ ਖੜੇ ਕਰ ਦਿੱਤੇ, ਕਹਿੰਦੇ ਜੀ ਇਹ ਸੀਟ ਡਾਕਟਰ ਕਸ਼ਮੀਰ ਸਿੰਘ ਸੋਹਲ ਦੇ ਪਰਿਵਾਰਕ ਮੈਂਬਰ ਨੂੰ ਮਿਲਣੀ ਚਾਹੀਦੀ ਸੀ, ਉਹਨਾਂ ਦਾ ਰਿਸ਼ਤੇਦਾਰ ਹੀ ਪਾਰਟੀ ਤੋਂ ਬਿਨਾਂ ਆਜ਼ਾਦ ਆ ਜਿਹੜਾ ਉਹ ਚੋਣ ਮੈਦਾਨ ਦੇ ਵਿੱਚ ਉਤਰ ਆਵੇ ਤਾਂ ਕਾਫੀ ਕੁਝ ਪ੍ਰਭਾਵਿਤ ਹੋਣ ਦੀ ਉੱਥੇ ਉਮੀਦ ਹੋ ਗਈ ਹੈ ਜੀ।
ਜਿਸ ਹਿਸਾਬ ਨਾਲ ਉੱਥੇ ਸਿਆਸਤ ਚੱਲਦੀ ਪਈ ਆ, ਉਹ ਸੱਚਮੁੱਚ ਸਾਨੂੰ ਨਾ ਸ਼ਰਮਿੰਦਿਆਂ ਕਰਦੀ ਪਈ ਆ। ਪਾਰਟੀਆਂ ਇੱਕ ਦੂਜੇ ਦੀ ਕਦੇ ਕੋਈ ਗੱਲ ਨਹੀਂ ਮੰਨਦੀ, ਸਿਰਫ ਬਿਆਨਬਾਜ਼ੀ ਅਖਬਾਰਾਂ ਦੇ ਵਿੱਚ ਆਉਣ ਲਈ ਸਾਰੀਆਂ ਪਾਰਟੀਆਂ ਕਰਦੀਆਂ ਨੇ।
ਹੂੰ
ਰਾਜਾ ਹੋਣਾ ਨੇ ਨਹੀਂ ਇਕੱਲਾ ਕੀਤਾ। ਸਿੱਖ ਵੋਟ ਉੱਥੇ ਬਹੁਤ ਜ਼ਿਆਦਾ ਹੈ ਔਰ ਟੈਰੋਰਿਜ਼ਮ ਵੇਲੇ, ਖਾੜਕੂਵਾਦ ਵੇਲੇ ਉਹ ਇਲਾਕਾ ਬਹੁਤ ਵੱਡੀ ਤੌਰ ਤੇ ਪ੍ਰਭਾਵਿਤ ਵੀ ਰਿਹਾ। ਉੱਥੇ ਬਹੁਤ ਵੱਡੇ ਨੁਕਸਾਨ ਹੋਏ ਆ, ਜਾਨੀ ਨੁਕਸਾਨ ਬਹੁਤ ਹੋਇਆ, ਮਾਲੀ ਵੀ ਬਹੁਤ ਹੋਇਆ। ਪਰ ਇਹ ਜਿਹੜੀ ਬਗਾਵਤ ਹੈ ਆਮ ਆਦਮੀ ਪਾਰਟੀ ਦੇ ਵਿੱਚ, ਇਹ ਕੋਈ ਬਹੁਤਾ ਚੰਗਾ ਸਿੰਬਲ ਨਹੀਂ ਪਾਰਟੀ ਦੇ ਲਈ, ਕਿਉਂਕਿ ਉਹ ਲੋਕ
ਹੂੰ ਤਰਨਤਾਰਨ ਜ਼ਿਮਨੀ ਚੋਣ ਦੀ ਗੱਲ ਜ਼ਰੂਰ ਕਰਾਂਗੇ। ਤਰਨਤਾਰਨ ਦੇ ਵਿੱਚ ਚੋਣ ਅਖਾੜਾ ਪੂਰੀ ਤਰ੍ਹਾਂ ਭਖ ਚੁੱਕਿਆ ਹੈ, ਉਮੀਦਵਾਰ ਚੋਣ ਮੈਦਾਨ ਦੇ ਵਿੱਚ ਨਿਤਰੇ ਹੋਏ ਨੇ, ਚੋਣ ਪ੍ਰਚਾਰ ਚੱਲ ਰਿਹਾ ਹੈ। ਜਿਹੜੇ VIP leaders ਹੁੰਦੇ ਨੇ, ਸਟਾਰ ਪ੍ਰਚਾਰਕ ਹੁੰਦੇ ਨੇ, ਉਹਨਾਂ ਦੀਆਂ ਸੂਚੀਆਂ ਜਾਰੀ ਕੀਤੀਆਂ ਜਾ ਰਹੀਆਂ ਨੇ ਤੇ ਹੌਲੀ-ਹੌਲੀ ਜਿਹੜੀ ਰੰਗਤ ਆ ਉੱਥੇ ਹੋਰ ਤਰ੍ਹਾਂ ਦੀ ਹੁੰਦੀ ਨਜ਼ਰ ਆਏਗੀ, ਕਿਉਂਕਿ ਰੈਲੀਆਂ, ਰੋਡ ਸ਼ੋਜ਼ ਵੀ ਹੋਣੇ ਨੇ ਤੇ ਜਿਹੜੇ ਟ੍ਰੇਲਰ ਨੇ ਉਹ ਨਾਮਜ਼ਦਗੀਆਂ ਵੇਲੇ ਦਿਖਾ ਚੁੱਕੇ ਨੇ ਲੀਡਰ ਕਿ ਅਸੀਂ ਇੰਨੀ ਕੁ ਆਪਣੇ ਆਪ ਦੇ ਵਿੱਚ ਰੱਖਦੇ ਹਾਂ ਪਾਵਰ ਕਿ ਅਸੀਂ ਇੰਨੇ ਲੋਕਾਂ ਨੂੰ ਨਾਲ ਲਿਜਾ ਕੇ ਨਾਮਜ਼ਦਗੀ ਭਰ ਸਕਦੇ ਹਾਂ। ਤਾਂ ਦੂਜੇ ਪਾਸੇ ਉੱਥੇ ਡਾਕਟਰ ਕਸ਼ਮੀਰ ਸਿੰਘ ਸੋਹਲ ਇੱਕ ਵਾਰ ਫਿਰ ਚਰਚਾ ਦੇ ਵਿੱਚ ਆਏ ਨੇ, ਜਿਨ੍ਹਾਂ ਦੇ ਕਾਰਨ ਇਹ ਸੀਟ ਖਾਲੀ ਹੋਈ ਸੀ ਤੇ ਇਸ ਸੀਟ ਦੇ ਉੱਤੇ ਹਾਲਾਂਕਿ ਵੱਖ-ਵੱਖ ਧਿਰਾਂ ਚੋਣ ਲੜ ਰਹੀਆਂ ਨੇ, ਪਰ ਰਾਜਾ ਵੜਿੰਗ ਨੇ ਕੱਲ ਸਵਾਲ ਖੜੇ ਕਰ ਦਿੱਤੇ, ਕਹਿੰਦੇ ਜੀ ਇਹ ਸੀਟ ਡਾਕਟਰ ਕਸ਼ਮੀਰ ਸਿੰਘ ਸੋਹਲ ਦੇ ਪਰਿਵਾਰਕ ਮੈਂਬਰ ਨੂੰ ਮਿਲਣੀ ਚਾਹੀਦੀ ਸੀ, ਘੱਟੋ ਘੱਟ ਟਿਕਟ ਮਿਲਦੀ, ਜਿੱਤ ਹਾਰ ਬਾਅਦ ਦੀ ਗੱਲ ਸੀ, ਪਰ ਉਹਨਾਂ ਨੂੰ ਇੱਕ ਹੌਸਲਾ ਮਿਲਦਾ ਕਿ ਸਰਕਾਰ ਅਜੇ ਵੀ ਸਾਡੇ ਨਾਲ ਆ। ਤਾਂ ਉਹ ਸਵਾਲ ਸੀ। ਪਰ ਇਸੇ ਦੌਰਾਨ ਇੱਕ ਖਬਰ ਆਉਂਦੀ ਹੈ ਕਿ ਕਸ਼ਮੀਰ ਸਿੰਘ ਸੋਹਲ ਹੋਰਾਂ ਦਾ ਭਾਂਜਾ ਐਡਵੋਕੇਟ ਕੋਮਲਪ੍ਰੀਤ ਸਿੰਘ ਚੋਣ ਮੈਦਾਨ ਦੇ ਵਿੱਚ ਨਿੱਤਰ ਆਉਂਦਾ ਹੈ, ਆਜ਼ਾਦ ਉਮੀਦਵਾਰ ਵਜੋਂ ਆਪਣੇ ਨਾਮਜ਼ਦਗੀ ਪੱਤਰ ਦਾਖਲ ਕਰ ਦਿੰਦਾ ਹੈ। ਯਾਨੀ ਕਿ ਇਹਨੂੰ ਇੱਕ ਤਰੀਕੇ ਦੇ ਨਾਲ ਬਗਾਵਤ ਹੀ ਮੰਨਿਆ ਜਾ ਰਿਹਾ ਹੈ, ਕਿਉਂਕਿ ਆਮ ਆਦਮੀ ਪਾਰਟੀ ਦਾ Candidate ਆਲਰੇਡੀ ਉੱਥੇ ਅਨਾਉਂਸ ਹੋ ਚੁੱਕਿਆ ਹੈ ਤੇ ਆਮ ਆਦਮੀ ਪਾਰਟੀ ਦੇ ਜਿਹੜੇ ਪਹਿਲੇ ਵਿਧਾਇਕ ਸੀਗੇ, ਮਰਹੂਮ ਸੀਗੇ, ਉਹਨਾਂ ਦੀ ਥਾਂ ਦੇ ਉੱਤੇ ਇਹ ਜਿਹੜੀ ਚੋਣ ਹੋ ਰਹੀ ਹੈ ਤੇ ਉਹਨਾਂ ਦਾ ਰਿਸ਼ਤੇਦਾਰ ਹੀ ਪਾਰਟੀ ਤੋਂ ਬਿਨਾਂ ਆਜ਼ਾਦ ਆ ਜਿਹੜਾ ਉਹ ਚੋਣ ਮੈਦਾਨ ਦੇ ਵਿੱਚ ਉਤਰ ਆਵੇ ਤਾਂ ਕਾਫੀ ਕੁਝ ਪ੍ਰਭਾਵਿਤ ਹੋਣ ਦੀ ਉੱਥੇ ਉਮੀਦ ਹੋ ਗਈ ਹੈ ਜੀ।
ਤਰਨਤਾਰਨ ਦੀ ਜ਼ਿਮਨੀ ਚੋਣ ਨੇ ਕਾਫੀ ਜਿਹੜਾ ਉਹ ਲੋਕਾਂ ਦਾ ਧਿਆਨ ਖਿੱਚਿਆ ਆ ਔਰ ਇੰਨਾ ਜ਼ਿਆਦਾ ਉਹਦੇ ਉੱਤੇ ਪਾਰਟੀਆਂ ਦਾ ਜ਼ੋਰ ਲੱਗਦਾ ਪਿਆ ਹੈ ਕਿ ਇੰਜ ਲੱਗ ਰਿਹਾ ਹੈ ਕਿ 2027 ਦੀਆਂ ਚੋਣਾਂ ਹੀ ਹੋ ਰਹੀਆਂ ਨੇ ਜਿਵੇਂ, ਮਤਲਬ ਪੂਰੀ ਸਟੇਟ ਦੇ ਵਿੱਚ।
ਹੂੰ ਹੂੰ
ਹਾਲਾਂਕਿ ਉੱਥੇ ਜਿਹੜੇ ਵੀ ਐਮਐਲਏ ਨੇ ਚੁਣਿਆ ਜਾਣਾ ਪਾਰਟੀ ਦੇ, ਧਰਮਿੰਦਰ ਜੀ, ਉਹਨੂੰ ਮਿਲਣਾ ਕਿੰਨਾ ਕੁ ਸਮਾਂ?
ਹੂੰ ਜੀ,
ਸਵਾ ਸਾਲ, ਮੰਨ ਕੇ ਚਲੋ ਸਵਾ ਸਾਲ ਹੀ ਮਿਲਣਾ ਹੈ, ਇਸ ਤੋਂ ਬਾਅਦ ਟਾਈਮ ਨਹੀਂ ਮਿਲਣਾ ਕੰਮ ਕਰਨ ਦਾ। ਔਰ ਕੀ ਉਹਨੂੰ ਓਨੇ ਸਮੇਂ 'ਚ ਉਹ ਕੰਮ ਕਰ ਪਾਉਂਦਾ ਵੀ ਆ ਕਿ ਨਹੀਂ ਪਾਉਂਦਾ, ਕਿਉਂਕਿ ਤਰਨਤਾਰਨ ਦਾ ਇਲਾਕਾ ਵੀ ਹੜ੍ਹ ਨਾਲ ਬਹੁਤ ਵੱਡੀ ਪੱਧਰ ਤੇ ਪ੍ਰਭਾਵਿਤ ਹੋਇਆ। ਪਰ ਜਿਸ ਹਿਸਾਬ ਨਾਲ ਉੱਥੇ ਸਿਆਸਤ ਚੱਲਦੀ ਪਈ ਆ, ਉਹ ਸੱਚਮੁੱਚ ਸਾਨੂੰ ਨਾ ਸ਼ਰਮਿੰਦਿਆਂ ਕਰਦੀ ਪਈ ਆ। ਔਰ ਜਿਵੇਂ ਰਾਜਾ ਵੜਿੰਗ ਹੋਣਾ ਨੇ ਕਮੈਂਟ ਕੀਤਾ ਕਿ ਸਿੰਪਥੀ ਦੇ ਤੌਰ ਤੇ ਉਹਨਾਂ ਦੇ ਪਰਿਵਾਰ ਨੂੰ ਦੇਣੀ ਚਾਹੀਦੀ ਸੀ ਪਹਿਲ, ਮੈਨੂੰ ਲੱਗਦਾ ਇਹ ਤਾਂ ਹਰ ਪਾਰਟੀ ਦਾ ਆਪਣਾ ਜਿਹੜਾ ਉਹ ਇੱਕ ਪਾਲਿਸੀ ਹੁੰਦੀ ਆ ਕਿ ਉਹਨਾਂ ਨੇ ਕਿਹੜੇ ਬੰਦੇ ਨੂੰ ਦੇਣਾ। ਤੁਸੀਂ ਆਪਣੇ ਬੰਦੇ ਨੂੰ ਜਿਹੜਾ ਕੋਈ ਵਿਨਿੰਗ Candidate ਲੱਗੇਗਾ ਤੁਹਾਨੂੰ ਉਹ ਦਿਓਗੇ, ਪੋਸੀਬਿਲਿਟੀਜ਼ ਹੋਣਗੀਆਂ। ਉਹਨਾਂ ਨੇ ਆਪਣਾ ਦਿੱਤਾ ਤੇ ਤੁਹਾਡੀ ਗੱਲ ਉਹਨਾਂ ਨੇ ਨਹੀਂ ਮੰਨਣੀ, ਤੁਸੀਂ ਕਿਹੜਾ ਉਹਨਾਂ ਦੀ ਮੰਨਦੇ ਹੋ ਕਦੇ ਗੱਲ? ਇੱਕ ਦੂਜੀਆਂ ਪਾਰਟੀਆਂ ਇੱਕ ਦੂਜੇ ਦੀ ਕਦੇ ਕੋਈ ਗੱਲ ਨਹੀਂ ਮੰਨਦੀ, ਸਿਰਫ ਬਿਆਨਬਾਜ਼ੀ ਅਖਬਾਰਾਂ ਦੇ ਵਿੱਚ ਆਉਣ ਲਈ ਸਾਰੀਆਂ ਪਾਰਟੀਆਂ ਕਰਦੀਆਂ ਨੇ। ਰਾਜਾ ਹੋਣਾ ਨੇ ਨਹੀਂ ਇਕੱਲਾ ਕੀਤਾ, ਉਹ ਵੀ ਪਾਰਟੀਆਂ ਇੱਕ ਦੂਜੇ ਦੇ ਉੱਤੇ ਇਲਜ਼ਾਮ ਜਿਹੜੀਆਂ ਲਾਉਂਦੀਆਂ ਨੇ, ਉਹ ਕਹਿਣਗੀਆਂ ਜੀ ਆਹ ਹੋ ਗਿਆ। ਔਰ ਤਰਨਤਾਰਨ ਦੀ ਸੀਟ ਹੈ ਜਿਹੜੀ, ਇਹਨੂੰ ਕੁਝ ਲੋਕ ਇਸ ਢੰਗ ਨਾਲ ਪ੍ਰਦਰਸ਼ਿਤ ਕਰ ਰਹੇ ਆ ਜਾਂ ਪ੍ਰੋਜੈਕਟ ਕਰ ਰਹੇ ਆ, ਪਪੂਲਾਈਜ਼ ਕਰਦੇ ਪਏ ਨੇ, ਇਹਦਾ ਇਸ ਕਿਸਮ ਦਾ ਪ੍ਰਚਾਰ ਹੋ ਰਿਹਾ ਕਿ ਇਹ ਤਾਂ ਜੀ 2027 ਦੀਆਂ ਪੰਜਾਬ ਦੀਆਂ ਆਮ ਚੋਣਾਂ ਦਾ ਸੈਮੀਫਾਈਨਲ ਹੈ। ਇਹ ਇੱਕ ਇੰਪ੍ਰੈਸ਼ਨ ਦਿੱਤਾ ਜਾ ਰਿਹਾ। ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ, ਕਿਉਂਕਿ ਉੱਥੋਂ ਦੀਆਂ ਸਥਿਤੀਆਂ ਇਹੋ ਜਿਹੀਆਂ ਨੇ ਜਿਨ੍ਹਾਂ ਨੂੰ ਤੁਸੀਂ ਪੂਰੇ ਪੰਜਾਬ ਦੇ ਨਾਲ ਜੋੜ ਕੇ ਨਹੀਂ ਵੇਖ ਸਕਦੇ। ਉਹ ਇੱਕ ਇਲਾਕਾ ਸਿੱਖ ਬਹੁਲ ਇਲਾਕਾ ਹੈ, ਸਿੱਖ ਵੋਟ ਉੱਥੇ ਬਹੁਤ ਜ਼ਿਆਦਾ ਹੈ ਔਰ ਟੈਰੋਰਿਜ਼ਮ ਵੇਲੇ, ਖਾੜਕੂਵਾਦ ਵੇਲੇ ਉਹ ਇਲਾਕਾ ਬਹੁਤ ਵੱਡੀ ਤੌਰ ਤੇ ਪ੍ਰਭਾਵਿਤ ਵੀ ਰਿਹਾ, ਉੱਥੇ ਬਹੁਤ ਵੱਡੇ ਨੁਕਸਾਨ ਹੋਏ ਆ, ਜਾਨੀ ਨੁਕਸਾਨ ਬਹੁਤ ਹੋਇਆ, ਮਾਲੀ ਵੀ ਬਹੁਤ ਹੋਇਆ, ਮੁਕਾਬਲੇ ਹੋਏ ਆ। ਸੋ ਉੱਥੇ ਇੱਕ ਮਾਨਸਿਕਤਾ ਬਣੀ ਹੋਈ ਹੈ ਲੋਕਾਂ ਦੀ। ਤੁਸੀਂ ਦੇਖਿਆ ਕਿ ਜਦੋਂ ਅੰਮ੍ਰਿਤਪਾਲ ਹੋਣਾ ਦੀ ਜਿੱਤੇ ਨੇ ਜਿਹੜੇ, ਉਹ ਵੀ ਇਸੇ ਕਰਕੇ ਜਿੱਤੇ ਨੇ ਨਾ, ਕਿਉਂਕਿ ਉੱਥੇ ਇਸ ਸੋਚ ਨੂੰ ਜਾਂ ਇਸ ਦਾ ਪ੍ਰਚਾਰ ਹੋਇਆ ਕਿ ਇਹ ਇਲਾਕਾ ਜਿਹੜਾ, ਇਸ ਇਲਾਕੇ ਦੇ ਨਾਲ ਜ਼ਿਆਦਤੀ ਹੁੰਦੀ ਹੈ, ਜਾਂ ਸੋ ਪਾਰਲੀਮੈਂਟ ਦੇ ਵਿੱਚ ਸਿੱਖ ਚਿਹਰਾ ਜਾਣਾ ਚਾਹੀਦਾ ਜਿਹੜਾ ਸਿੱਖ ਮੈਂਟੈਲਿਟੀ ਨੂੰ ਉੱਥੇ ਜਾ ਕੇ ਇਹਨਾਂ ਦੀਆਂ ਸਮੱਸਿਆਵਾਂ ਨੂੰ ਹਾਈਲਾਈਟ ਕਰ ਸਕੇ। ਹਾਲਾਂਕਿ ਹੋਇਆ ਇਸ ਦੇ ਉਲਟ ਕਿ ਅੰਮ੍ਰਿਤਪਾਲ ਹੋਣਾ ਨੂੰ ਚੁੱਕ ਕੇ ਅੰਦਰ ਦੇ ਦਿੱਤਾ, ਉਹਨਾਂ ਨੂੰ ਬਾਹਰ ਨਹੀਂ ਆਉਣ ਦਿੱਤਾ ਜਾ ਰਿਹਾ ਕਿਉਂਕਿ NSA ਲਾਇਆ, NSA ਦੇ ਦੌਰਾਨ ਉਹਨਾਂ ਨੂੰ ਵਧਾ ਦਿੱਤਾ ਗਿਆ NSA, ਫਿਰ ਉਸ ਤੋਂ ਬਾਅਦ ਅੱਗੇ ਹੁਣ ਫਿਰ ਵਧਾਉਂਦੇ ਆ ਕਿ ਨਹੀਂ। ਭਾਵ ਹੈ ਕਿ ਉਸ ਇਲਾਕੇ ਦੇ ਜਿਹੜੀ ਰਿਪਰੈਜ਼ੈਂਟੇਸ਼ਨ ਹੈ ਪਾਰਲੀਮੈਂਟ ਦੇ ਵਿੱਚ ਉਹ ਤਾਂ ਦੱਬੀ ਪਈ ਹੈ, ਉਹਨਾਂ ਦਾ ਉੱਥੇ ਨਹੀਂ ਹੈਗਾ। ਸੋ ਉਹੀ ਮਾਨਸਿਕਤਾ ਹੁਣ ਇੱਥੇ ਚੱਲਣੀ ਹੈ। ਔਰ ਤੁਸੀਂ ਦੇਖਿਆ ਕਿ ਉਹ ਸੁਧੀਰ ਸੂਰੀ ਹੋਣਾ ਦੇ ਮਾਮਲੇ ਦੇ ਵਿੱਚ ਉਹਨਾਂ ਦਾ ਜਿਹੜਾ ਕਥਿਤ ਕਾਤਲ ਹੈ, ਉਹਦੇ ਭਰਾ ਨੂੰ ਉੱਥੋਂ ਸੀਟ ਜਿਹੜੀ ਆ ਉਹ ਦਿੱਤੀ ਗਈ ਹੈ। ਇਸੇ ਤਰ੍ਹਾਂ ਅਕਾਲੀ ਉਮੀਦਵਾਰ ਨੇ। ਔਰ ਹੈਰਾਨੀ ਦੀ ਗੱਲ ਹੈ ਕਿ ਇੱਕ ਦੂਜੀ ਇਹਨਾਂ ਪਾਰਟੀਆਂ ਕੋਲੇ ਜਾਂ ਉਹ ਧਰਮਿੰਦਰ ਜੀ ਤੁਹਾਡੀ ਪਾਰਟੀ ਦਾ ਬੰਦਾ ਲੈ ਲੈਂਦੇ ਜਾਂ ਮੇਰੀ ਦਾ ਲੈਂਦਾ, ਮੈਂ ਉਹਨਾਂ ਦੀ ਪਾਰਟੀ ਦਾ ਲੈ ਲਿਆ।
ਜੀ।
ਔਰ ਸਾਰੇ ਹੀ ਜਿਹਨਾਂ ਨੂੰ ਟਰਨ ਕੋਟ ਕਹਿੰਦੇ ਆ, ਟਰਨ ਕੋਟ ਹੁੰਦਾ ਵੀ ਜਿਹਨੇ ਕੋਟ ਬਦਲ ਕੇ ਪਾ ਲਿਆ ਕਿ ਅੰਦਰਲੇ ਪਾਸੇ ਕਾਂਗਰਸ ਹੈ, ਬਾਹਰਲੇ ਪਾਸੇ ਅਕਾਲੀ ਹੈ।
ਹੂੰ
ਅਗਲੀ ਵਾਰੀ ਗੱਲ ਬਣੀ ਤਾਂ ਕਾਂਗਰਸ ਉੱਪਰ ਕਰ ਲਈ ਤੇ ਅਕਾਲੀਆਂ ਨੂੰ ਥੱਲੇ ਲੁਕੋ ਲਿਆ, ਆਮ ਆਦਮੀ ਪਾਰਟੀ ਹੋ ਗਿਆ। ਸੋ ਇਹ ਜਿਹੜੀ ਉੱਥੇ ਡਾਕਟਰ ਕਸ਼ਮੀਰ ਸਿੰਘ ਹੋਣਾ ਦੇ ਭਾਣਜੇ ਨੇ ਪਹਿਲ ਕੀਤੀ ਹੈ, ਇਹ ਨਹੀਂ ਕਹਿ ਸਕਦੇ ਕਿ ਉਹ ਮਤਲਬ ਬਹੁਤ ਵੱਡੀ ਮਾਰਕਾ ਕੋਈ ਮਾਰ ਸਕਦੇ ਆ, ਤੇ ਇਹ ਲੋਕਲ ਉੱਥੋਂ ਦੇ ਜਿਹੜੇ ਵੋਟਰਸ ਨੇ ਉਹਨਾਂ ਨੇ ਵੇਖਣਾ ਹੈ।
ਹੂੰ
ਪਰ ਇੱਕ ਗੱਲ ਜ਼ਰੂਰ ਹੈ ਕਿ ਪਾਰਟੀ ਦੇ ਅੰਦਰ ਜਿਸ ਹਿਸਾਬ ਨਾਲ ਪਾਰਟੀ ਪ੍ਰਚਾਰ ਉੱਥੇ ਕਰਦੀ ਪਈ ਆ, ਤੁਸੀਂ ਦੇਖਿਆ ਹੋਣਾ ਪਿੱਛੇ ਜੇ ਇਹਨਾਂ ਨੇ ਸਿਹਤ ਬੀਮਾ ਯੋਜਨਾ ਸ਼ੁਰੂ ਕੀਤੀ ਸੀ, ਉਹ ਉੱਥੋਂ ਹੀ ਸ਼ੁਰੂ ਕੀਤੀ ਇਹਨਾਂ ਨੇ, ਬਰਨਾਲੇ ਤੋਂ ਕੀਤੀ, ਕਿਉਂਕਿ ਬਰਨਾਲੇ ਇਹਨਾਂ ਦੀ ਪਾਰਟੀ ਕਮਜ਼ੋਰ ਹੋਈ ਸੀ ਪਿਛਲੀ ਜ਼ਿਮਨੀ ਚੋਣ ਵਿੱਚ, ਉੱਥੋਂ ਕਾਂਗਰਸ ਜਿੱਤ ਗਈ ਸੀ।
ਜੀ।
ਤਰਨਤਾਰਨ ਇਸ ਕਰਕੇ ਕਿਉਂਕਿ ਜ਼ਿਮਨੀ ਚੋਣ ਆ ਰਹੀ ਸੀਗੀ, ਇਸ ਕਰਕੇ ਉਹਨਾਂ ਨੇ ਉੱਥੋਂ ਸ਼ੁਰੂ ਕੀਤਾ ਉਹ। ਸੋ ਸਰਕਾਰ ਦੀ ਕੋਸ਼ਿਸ਼ ਹੈ, ਮਾਨ ਸਾਹਿਬ ਵੀ ਉੱਥੇ ਵਾਰ-ਵਾਰ ਜਾ ਰਹੇ ਆ, ਬਾਕੀ ਪਾਰਟੀਆਂ ਵਾਲੇ ਵੀ ਜਾ ਰਹੇ ਆ। ਉੱਥੇ ਜਿਹੜੀ ਸਥਿਤੀ ਕੀ ਬਣਦੀ ਪਈ ਹੈ ਇਹ ਤਾਂ ਵੱਖਰੀ ਗੱਲ ਹੈ, ਪਰ ਇਹ ਜਿਹੜੀ ਬਗਾਵਤ ਹੈ ਆਮ ਆਦਮੀ ਪਾਰਟੀ ਦੇ ਵਿੱਚ, ਇਹ ਕੋਈ ਬਹੁਤਾ ਚੰਗਾ ਸਿੰਬਲ ਨਹੀਂ ਪਾਰਟੀ ਦੇ ਲਈ, ਕਿਉਂਕਿ ਉਹ ਲੋਕ ਇੱਕ ਤਾਂ ਸਿੰਪਥੀ ਵੀ ਉਸ ਪਰਿਵਾਰ ਦੇ ਨਾਲ ਹੋਏਗੀ ਹੋਏਗੀ, ਉਹ ਐਡਵੋਕੇਟ ਹੈ, ਉਹ ਵੀ ਲੋਕਲ, ਉਹਦੀ ਆਪਣੀ ਪਹਿਚਾਣ ਵੀ ਹੋਏਗੀ।
ਹੂੰ ਹੂੰ
ਸੋ ਪਾਰਟੀਆਂ ਫੈਸਲੇ ਕਰਦੀਆਂ ਨੇ, ਪਰ ਬਾਅਦ ਚ ਪਤਾ ਲੱਗਦਾ ਹੈ ਕਿ ਕਿਸ ਲੈਵਲ ਤੇ ਫੈਸਲੇ ਕੀਤੇ ਜਾਂਦੇ ਆ। ਜਿਵੇਂ ਹੁਣ ਦੋਸ਼ ਲੱਗੇ ਆ ਕਿ ਰਜਿੰਦਰ ਗੁਪਤਾ ਨੂੰ ਜਿਹੜਾ ਉਹ ਰਾਜ ਸਭਾ ਦੇ ਵਿੱਚ ਭੇਜਿਆ ਗਿਆ, ਕਿੰਨੇ ਵੱਡੇ ਵੱਡੇ ਦੋਸ਼ ਲੱਗੇ ਜੀ, ਇਹ ਤਾਂ ਵਿਕ ਗਈ ਸੀਟ ਕਹਿੰਦੇ, ਇਹ ਸੀਟ ਵਿਕੀ ਆ ਕਹਿੰਦੇ। ਸੋ ਉੱਥੇ ਕੀ ਹੋ ਰਿਹਾ ਇਹ ਤਾਂ ਹੁਣ ਪਤਾ ਹੀ ਲੱਗੂਗਾ, ਕਿਉਂਕਿ ਉੱਥੇ ਹਰਮੀਤ ਸੰਧੂ ਜਿਹੜੇ ਨੇ ਉਹ ਅਕਾਲੀ ਦਲ ਚੋਂ ਆ ਗਏ ਇੱਧਰ, ਉਹ ਕਿੰਨਾ ਕੁ ਪ੍ਰਭਾਵ ਲੋਕਲ ਲੈ ਕੇ ਆਉਂਦੇ ਆ ਇਹ ਪਤਾ ਲੱਗੂਗਾ। ਦੂਸਰੀ ਅਕਾਲੀ ਦਲ ਦੇ ਜਿਹੜੇ ਉਮੀਦਵਾਰ ਨੇ ਜਾਂ ਕਾਂਗਰਸ ਦੇ ਉਮੀਦਵਾਰ ਬੁਰਜ ਸਾਹਿਬ ਜਾਂ ਦੂਸਰੇ, ਉੱਥੇ ਸੰਧੂਆਂ ਸੰਧੂਆਂ ਦਾ ਮੁਕਾਬਲਾ ਹੈ, ਹਾਂਜੀ, ਸਰਨਾਵੀਏ ਨੇ।
ਹੂੰ ਜੀ, ਸਰਨਾਵੇਂ ਵੀ ਹੈ।
ਸੋ ਦੇਖਦੇ ਹਾਂ ਕਿ ਕਿਸ ਤਰ੍ਹਾਂ ਕੀ ਬਣਦਾ ਹੈ। ਹਾਲੇ ਤੇ ਨਾਮਜ਼ਦਗੀ ਦਾ ਤੀਸਰਾ ਦਿਨ ਹੈ, ਸੋ ਦੇਖਦੇ ਹਾਂ ਅਗਲੇ ਦਿਨਾਂ ਦੇ ਵਿੱਚ ਹਾਲੇ ਹੋਰ ਬੜੇ ਉੱਥੇ ਧਮਾਕੇ ਹੋਣ ਵਾਲੇ ਆ।
ਹੂੰ ਜੀ।
ਸੋ ਸਮੇਂ ਦੇ ਨਾਲ ਨਾਲ ਪਤਾ ਲੱਗਦਾ ਰਹੇਗਾ, ਨੇੜੇ ਜਾ ਕੇ ਪਤਾ ਲੱਗੇਗਾ। ਪਰ ਇਹ ਗੱਲ ਪੱਕੀ ਹੈ ਕਿ 2027 ਦਾ ਸੈਮੀਫਾਈਨਲ ਨਹੀਂ ਹੈਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।